ਕਿਸਾਨਾਂ ਦੀ ਨਾਅਰੇਬਾਜ਼ੀ ਅਤੇ ਘਿਰਾਓ ਖੇਤੀਬਾੜੀ ਮੰਤਰੀ ਤੋਤਾ ਸਿੰਘ ਦੇ ਘਰ ਦਾ ਹੈ। ਮੋਗਾ ਵਿੱਚ ਸੈਂਕੜੇ ਕਿਸਾਨਾਂ ਨੇ ਸਖਤ ਸੁਰੱਖਿਆ ਹੋਣ ਦੇ ਬਾਵਜੂਦ ਵੀ ਤੋਤਾ ਸਿੰਘ ਦੇ ਘਰ ਦਾ ਘਿਰਾਓ ਕੀਤਾ। ਲੱਖਾਂ ਏਕੜ ਨਰਮੇ ਦੀ ਫਸਲ ਬਰਬਾਦ ਹੋਣ ਤੋਂ ਬਾਅਦ ਨਕਲੀ ਕੀਟਨਾਸ਼ਕ ਖਰੀਦ ਦੇ ਵਿਰੋਧ ਵਿੱਚ ਤਕਰੀਬਨ ਇੱਕ ਹਫ਼ਤੇ ਰੇਲ ਪਟੜੀਆਂ ਰੋਕਣ ਤੋਂ ਬਾਅਦ ਕਿਸਾਨਾਂ ਨੇ ਤੇਈ ਅਕਤੂਬਰ ਨੂੰ ਪੰਜਾਬ ਸਰਕਾਰ ਦੇ ਮੰਤਰੀਆਂ ਤੇ ਆਗੂਆਂ ਦੇ ਘਰਾਂ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਸੀ। ਨਕਲੀ ਕੀਟਨਾਸ਼ਕ ਖਰੀਦ ਮਾਮਲੇ ਵਿੱਚ ਕਿਸਾਨਾਂ ਦੀ ਮੰਗ ਹੈ ਕਿ ਸਾਰੇ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ।
ਅੱਜ ਤੋਤਾ ਸਿੰਘ ਦੀ ਰਿਹਾਇਸ਼ ਹੈ ਇੱਥੇ ਤੇ ਅਸੀਂ ਉਹਦਾ ਘਿਰਾਓ ਕੀਤਾ, ਕਿਉਂਕਿ ਤੋਤਾ ਸਿੰਘ ਨੇ ਦਵਾਈਆਂ 'ਚ ਬਹੁਤ ਵੱਡਾ ਘਪਲਾ ਕੀਤਾ, ਬੀਆਂ 'ਚ ਘਪਲਾ ਕੀਤਾ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਇਹ ਜਿਹੜਾ ਤੋਤਾ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਦੀ ਸੀਬੀਆਈ ਸਾਈ ਜਾਂਚ ਹੋਵੇ ਜਿਹੜੀ ਇਹਨਾਂ ਨੇ ਐਡੇ ਵੱਡੇ ਘਪਲੇ ਕੀਤੇ ਹੈ। ਤੇ ਅਸੀਂ ਇਹ ਵੀ ਮੰਗ ਕਰਦੇ ਹਾਂ, ਸਾਡੀ ਕਿਸਾਨ ਐਜੀਟੇਸ਼ਨ ਨੂੰ ਵੇਖ ਕੇ ਆਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਵਾਲੀ ਗੱਲ ਹੈ, ਇਹ ਬਾਦਲ ਸਾਹਿਬ ਨੇ ਉਠਾਈ ਹੈ ਤਾਂ ਕਿ ਜਿਹੜਾ ਕਿਸਾਨਾਂ ਤੋਂ ਦੂਜੇ ਪਾਸੇ ਨੂੰ ਮੋੜਿਆ ਜਾ ਸਕੇ, ਪਰ ਉਹ ਮੁੜੀ ਨਹੀਂ ਗੱਲ। ਉਹ ਜਿਹੜਾ ਸੱਪ ਕੱਢਿਆ ਸੀ ਪਟਾਰੀ ਚੋਂ, ਉਹ ਬਾਦਲ ਸਾਹਿਬ ਨੂੰ ਪੈ ਨਿਕਲਿਆ। ਅੱਜ ਦਾ ਧਰਨਾ ਜਿਹੜਾ ਸਾਡਾ ਇਹ ਕਿਸਾਨਾਂ ਦੀਆਂ ਫਸਲਾਂ ਤੇ ਹੈ, ਨਰਮੇ ਦਾ ਖਰਾਬਾ ਮਿਲੇ ਸਾਨੂੰ।